The live Katha TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਆਪ ਜੀ ਨੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਜਾਂ ਫਿਰ ਸਾਧ ਸੰਗਤ ਆਪ ਜੀ ਉਸ ਤੋਂ ਬਾਅਦ ਨਿਤਨੇਮ ਤੋਂ ਬਾਅਦ ਤੁਸੀਂ ਹਮੇਸ਼ਾ ਆਹ ਕੰਮ 31 ਦਿਨ ਜ਼ਰੂਰ ਕਰਨਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਕਿਰਪਾ ਹੈ ਉਹ ਆਪ ਜੀ ਤੇ ਬੜੀ ਨੇੜੇ ਹੋ ਕੇ ਵਰਤੇਗੀ। ਅਜਮਾ ਲਿਓ ਜੀ, ਮਹਾਂਪੁਰਖਾਂ ਦੇ ਬਚਨ ਨੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪੜ੍ਹਦੇ ਹਾਂ, ਸਤਿਗੁਰੂ ਕਹਿੰਦੇ, ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਓ, ਨਾਨਕ ਕੇ ਪ੍ਰਭ ਸਾਥ। ਕਹਿੰਦੇ ਦੀਨ ਦਰਦਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਲਾ, ਹਰ ਘਟ ਘਟ ਦੇ ਵਿੱਚ ਵਸਣ ਵਾਲਾ ਉਹ ਨਾਥ ਅਨਾਥ ਪਰਮਾਤਮਾ ਹੈ, ਜਿਹੜਾ ਵੱਡੀ ਕਿਰਪਾ ਕਰਨ ਵਾਲਾ ਆ। ਕਹਿੰਦੇ ਉਹਦੀ ਸ਼ਰਨ ਪਿਆਂ, ਸਤਿਗੁਰੂ ਕਹਿੰਦੇ ਉਸ ਅਕਾਲ ਪੁਰਖ ਦੀ ਸ਼ਰਨ ਪਿਆਂ ਕਹਿੰਦੇ ਪਰਮਾਤਮਾ ਆਪਣਾ ਸਾਥ ਦੇ ਦਿੰਦਾ ਹੈ, ਤੇ ਜਿਹਨੂੰ ਪਰਮਾਤਮਾ ਦਾ ਸਾਥ ਹੋ ਜਾਏ ਤੇ ਕਹਿੰਦੇ ਫਿਰ ਉਹ ਕਦੇ ਵੀ ਭਟਕਦਾ ਨਹੀਂ ਹੈ, ਆਪਣੇ ਮਾਰਗ ਤੋਂ ਕਦੇ ਵੀ ਥਿੜਕਦਾ ਨਹੀਂ ਹੈ। ਮੇਰੇ ਸਤਿਗੁਰੂ ਜੀ ਕਹਿੰਦੇ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਕਹਿੰਦੇ ਉਸ ਤੇ ਮਿਹਰਾਮਤ ਕਰ ਦਿੰਦੇ ਨੇ, ਸਤਿਗੁਰੂ ਜੀ ਐਸੀ ਕਿਰਪਾ ਕਰ ਦਿੰਦੇ ਨੇ। ਗੁਰਮੁਖ ਪਿਆਰਿਓ, ਆਪਾਂ ਪੜ੍ਹਦੇ ਹਾਂ, ਪਾਤਸ਼ਾਹ ਕਹਿੰਦੇ ਨੇ, ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਕਹਿੰਦੇ ਜਿੱਥੇ ਵੱਡੀ ਭਾਰੀ ਮੁਸ਼ਕਲ ਵੀ ਤੈਨੂੰ ਜਾਪੇ, ਤੈਨੂੰ ਨਾਮ ਲੈਣ ਦੇ ਵਿੱਚ ਮੁਸ਼ਕਲ ਆਵੇ, ਕਹਿੰਦੇ ਸਤਿਗੁਰੂ ਦੇ ਨਾਲ ਜੁੜਨ ਦੇ ਵਿੱਚ ਮੁਸ਼ਕਲ ਆਵੇ, ਕਹਿੰਦੇ ਦੋਵੇਂ ਹੱਥ ਜੋੜ ਕੇ ਉਹਨੂੰ ਇਹ ਅਰਦਾਸ ਕਰੀਂ ਕਿ ਸਤਿਗੁਰੂ ਮੇਰੇ ਤੇ ਕਿਰਪਾ ਕਰ, ਹੇ ਪਾਤਸ਼ਾਹ ਜੀ ਮੇਰੇ ਤੇ ਮਿਹਰਾਮਤ ਕਰ, ਹੇ ਸਤਿਗੁਰੂ ਜੀ ਮੇਰੇ ਤੇ ਕਿਰਪਾ ਕਰ। ਕਹਿੰਦੇ ਸਤਿਗੁਰੂ ਤੇਰੇ ਤੇ ਕਿਰਪਾ ਕਰਨਗੇ। ਕਹਿੰਦੇ ਪਾਤਸ਼ਾਹ ਨੇ ਤੇਰੇ ਤੇ ਕਿਰਪਾ ਕਰ ਦੇਣੀ ਹੈ, ਮੇਰੇ ਸਤਿਗੁਰੂ ਨੇ ਤੇਰੇ ਤੇ ਮਿਹਰਾਮਤ ਕਰ ਦੇਣੀ ਹੈ। ਗੁਰਮੁਖ ਪਿਆਰਿਓ, ਜਦੋਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ ਨਾ, ਤਾਂ ਬੜੀਆਂ ਉਦਾਹਰਨਾਂ ਜਿਹੜੀਆਂ ਨੇ ਉਹ ਸਾਡੇ ਸਾਹਮਣੇ ਆਉਂਦੀਆਂ ਨੇ, ਬੜੀਆਂ ਉਦਾਹਰਨਾਂ ਜਿਹੜੀਆਂ ਨੇ ਉਹ ਸਾਨੂੰ ਮਿਲਦੀਆਂ ਨੇ, ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬੜੀ ਵੱਡੀ ਕਿਰਪਾ ਕਰਕੇ ਸਾਨੂੰ ਨਿਵਾਜਦੇ ਨੇ। ਗੁਰਮੁਖ ਪਿਆਰਿਓ, ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ, ਆਪ ਜੀ ਨੇ ਕੁਝ ਦਿਨ ਹੀ ਇਸ ਦਾ ਜਾਪ ਕਰਨਾ ਹੈ। ਇਹਨਾਂ ਚੀਜ਼ਾਂ ਦਾ ਆਪ ਜੀ ਨੇ ਕੁਝ ਦਿਨ ਹੀ ਜਾਪ ਕਰਨਾ ਹੈ। ਤੇ ਪਿਆਰਿਓ, ਜਦੋਂ ਆਪ ਜੀ 31 ਦਿਨ ਲਗਾਤਾਰ ਜਾਪ ਕਰੋਗੇ, 31 ਦਿਨ ਕੋਈ ਬਹੁਤੇ ਜ਼ਿਆਦਾ ਨਹੀਂ ਹੈਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਜਿਹੜੀ ਹੈ ਬੜੀ ਨੇੜੇ ਹੋ ਕੇ ਆਪ ਜੀ ਦੇ ਵਰਤੇਗੀ। ਆਪ ਜੀ ਪੜ੍ਹਦੇ ਹੋ ਨਾ, ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਓ, ਨਾਨਕ ਕੇ ਪ੍ਰਭ ਸਾਥ। ਚਾਹੇ ਪੂਰੀ ਅਸ਼ਟਪਦੀ ਪੜ੍ਹ ਲਓ ਤੇ ਚਾਹੇ ਇਕੱਲਾ ਇਹ ਸ਼ਲੋਕ ਪੜ੍ਹ ਲਓ, ਤੇ ਆਪ ਜੀ ਦੇ ਮਨ ਦੇ ਵਿੱਚ ਇਹ ਪਿਆਰ ਹੋਵੇ, ਇਹ ਵਿਸ਼ਵਾਸ ਹੋਵੇ, ਇਹ ਸਥਿਤੀ ਹੋਵੇ ਕਿ ਸਤਿਗੁਰੂ ਜੀ ਕਿਰਪਾ ਕਰਿਓ, ਪਾਤਸ਼ਾਹ ਜੀ ਮਿਹਰਾਮਤ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਕਿਰਪਾ ਕਰਕੇ ਨਿਵਾਜਿਓ ਤੇ ਮੇਤੋਂ ਇਹ ਜਾਪ ਕਰਵਾਇਓ, ਮੈਨੂੰ ਕਿਸੇ ਚੀਜ਼ ਦਾ ਨਹੀਂ ਪਤਾ, ਸਤਿਗੁਰੂ ਆਪ ਹੀ ਜਿਹੜੀ ਹੈ ਮੇਰੇ ਤੇ ਮਿਹਰਾਮਤ ਕਰ ਦਿਓ। ਕਹਿੰਦੇ ਸਤਿਗੁਰੂ ਫੇਰ ਕਿਰਪਾ ਕਰਦੇ ਨੇ। ਸੋ ਪਿਆਰਿਓ, 31 ਦਿਨ ਜਾਪ ਕਰੋ, ਫਿਰ ਵੇਖਿਓ ਤੁਹਾਨੂੰ ਆਪਣੇ ਆਪ ਦੇ ਵਿੱਚ ਕਿਵੇਂ ਅਸਰ ਨਜ਼ਰ ਆਉਂਦਾ ਹੈ। ਤੇ ਸਤਿਗੁਰੂ ਦੇ ਦਰ ਤੇ 31ਵੇਂ ਦਿਨ ਜਾ ਕੇ ਅਰਦਾਸ ਕਰਨੀ ਹੈ ਤੇ ਕਹਿਣਾ, ਸਤਿਗੁਰੂ ਜੀ ਬਸ ਹੁਣ ਕਿਰਪਾ ਕਰਿਓ। ਜਾਪ ਕਰਨ ਤੋਂ ਪਹਿਲਾਂ ਵੀ ਅਰਦਾਸ ਕਰਨੀ ਹੈ, ਆਗਿਆ ਲੈਣੀ ਹੈ, ਤੇ ਜਦੋਂ ਸਮਾਪਤ ਹੋਣਗੇ 31ਵੇਂ ਦਿਨ, ਉਸ ਦਿਨ ਵੀ ਜਿਹੜਾ ਹੈ ਆਪ ਜੀ ਨੇ ਸਤਿਗੁਰੂ ਤੋਂ ਅਰਦਾਸ ਕਰਕੇ ਹੀ ਜਿਹੜੀ ਹੈ ਇਸ ਕਾਰਜ ਨੂੰ ਬਿਲਕੁਲ ਇੱਥੇ ਹੀ ਛੱਡਣਾ ਹੈ। ਇਹ ਜਾਪ ਨੂੰ ਫਿਰ ਜਿਹੜਾ ਹੈ ਸੰਪੂਰਨ ਕਰਨਾ ਹੈ। ਫਿਰ ਵੇਖਿਓ ਗੁਰੂ ਦੀ ਕਿਰਪਾ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।